Jagraon police ਨੇ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਨੂੰ ਕਾਬੂ ਕੀਤਾ ਹੈ। ਗਿਰੋਹ ਦੇ ਚਾਰ ਮੈਂਬਰ ਗ੍ਰਿਫਤਾਰ ਕਰਨ ਦਾ ਖੁਲਾਸਾ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੇ ਉਕਤ ਗਰੋਹ ਵੱਲੋਂ ਪੈਂਹਠ ਹਜ਼ਾਰ ਰੁਪਏ ਦੀ ਲੁੱਟੀ ਹੋਈ ਨਕਦੀ ਤੇ ਚਾਰ ਮੋਬਾਈਲ ਫੋਨ ਵੀ ਬਰਾਮਦ ਕੀਤੇ ਹਨ, ਜਿਨ੍ਹਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਜੀ, ਉਹਨਾਂ ਦੀ ਯੋਗ ਅਗਵਾਈ ਵਿੱਚ ਜਗਰਾਉਂ ਪੁਲਿਸ ਸਬ ਡਿਵੀਜ਼ਨ ਜਗਰਾਉਂ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ, ਜਿਸ ਦੇ ਲੜੀ ਦੇ ਤਹਿਤ ਸਮੇਂ-ਸਮੇਂ ਤੇ ਨਾਕਾਬੰਦੀਆਂ, ਸਰਚ ਆਪਰੇਸ਼ਨ ਤੇ ਕਈ ਤਰ੍ਹਾਂ ਦੇ ਅਭਿਆਨ ਚਲਾਏ ਜਾਂਦੇ ਆ ਤਾਂ ਕਿ ਲੋਕ ਹੈ ਜਿਹੜਾ ਉਹ ਚੈਨ ਨਾਲ ਰਹਿ ਸਕਣ। ਪਹਿਲੀ ਤਾਂ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕੋਈ ਵੀ ਜਿਹੜੀ ਵਾਰਦਾਤ ਹੈ, ਅਣਸੁਖਾਵੀ ਘਟਨਾ ਹੈ, ਉਹ ਵਾਪਰੇ ਹੀ ਨਾ, ਉਹਦੇ ਲਈ ਪੂਰੀ ਮੁਸਤੈਦੀ ਹੁੰਦੀ ਹੈ। ਫਿਰ ਵੀ ਜੇ ਕੋਈ ਅਨਫੋਰਚੂਨੇਟ ਕੋਈ ਇਹੋ ਜਿਹੀ ਘਟਨਾ ਹੋ ਵੀ ਜਾਂਦੀ ਹੈ ਤਾਂ ਪਿਛਲੇ ਟਾਈਮ ਸਮਿਆਂ 'ਚ ਵੀ ਦੇਖਿਆ ਹੋਣਾ ਤਾਂ ਉਹ ਟਾਈਮ ਬੰਦ, ਈਵਨ ਕਈ ਤਾਂ ਚੌਵੀ ਘੰਟੇ 'ਚ ਹੀ ਤੋਂ ਟਰੇਸ ਕੀਤੀਆਂ ਗਈਆਂ ਨੇ। ਸਾਰੀਆਂ ਵਾਰਦਾਤਾਂ ਲਗਭਗ ਆਪਣੀਆਂ ਟਰੇਸ ਚੱਲ ਰਹੀਆਂ ਨੇ। ਇੱਦਾਂ ਹੀ ਇਸੇ ਤਰ੍ਹਾਂ ਪਿਛਲੇ ਕੁਝ ਸਮੇਂ ਤੋਂ ਪਿਛਲੇ ਕੁਝ ਸਮੇਂ ਤੋਂ ਪਰਸ ਖੋਹਣ, ਸਨੈਚਿੰਗ, ਗੀਝਾ ਖੀਸਾ ਹੁੰਦਾ ਜਿਹੜਾ, ਉਹ ਪੱਟ ਕੇ ਲੈ ਜਾਂਦੇ ਸੀਗੇ। ਇਹ ਕੁਝ ਸਮੇਂ ਤੋਂ ਪਿੱਛੇ ਚੱਲਿਆ ਸੀਗਾ। ਤਾਂ ਪਹਿਲਾਂ ਵੀ ਅਸੀਂ ਜਿਹੜੇ ਪੰਜ ਛੇ ਦਸ ਬਾਰਾਂ ਦਿਨ ਪਹਿਲਾਂ ਉਹ ਮੁਕੱਦਮਿਆਂ 'ਚ ਇੱਦਾਂ ਦੀਆਂ ਜਿਹੜੀਆਂ ਸਨੈਚਿੰਗਾਂ, ਖੋਹਾਂ ਹੈ, ਉਹ ਟਰੇਸ ਕਰ ਲਈਆਂ ਸੀਗੀਆਂ, ਉਹ ਦੋਸ਼ੀ ਜੇਲ੍ਹ ਭੇਜੇ ਹੋਏ ਨੇ, ਜੇਲ੍ਹ 'ਚ ਨੇ। ਇੱਦਾਂ ਹੀ ਇੱਕ ਹੋਰ ਘਟਨਾ ਕੁਝ ਦਿਨ ਪਹਿਲਾਂ, ਦਸ ਤਰੀਕ ਤੋਂ ਪਹਿਲਾਂ ਵਾਪਰ ਰਹੀਆਂ ਸੀ, ਚਾਰ ਪੰਜ ਦਿਨਾਂ ਤੋਂ, ਪੰਜ ਛੇ ਤੋਂ ਲੈ ਕੇ ਕਿਸੇ ਦਾ ਪਰਸ ਖੋਹਣਾ, ਸਨੈਚਿੰਗ ਕਰਨੀ ਅਤੇ ਲੇਡੀਜ਼ ਦਾ ਜਿੱਦਾਂ ਬਜ਼ੁਰਗਾਂ ਨੂੰ ਟਾਰਗੇਟ ਕੀਤਾ ਗਿਆ, ਉਹਨੂੰ ਪੂਰਾ ਅਸੀਂ ਚੈਲੰਜ ਦਿੰਦੇ ਹੋਏ ਉਹਦੇ ਪਿੱਛੇ ਲੱਗੇ ਹੋਏ ਸੀ। ਇਨ ਬਿਟਵੀਨ ਹੀ ਇੱਕ ਹੋਰ ਘਟਨਾ ਜੋ ਕਿ ਮੁਹੰਮਦ ਨਾਂ ਦੇ ਸਰ ਮੁਹੰਮਦ ਸਰਹੋਜ ਆਲਮ, ਜੋ ਕਿ ਵਾਸੀ ਬਿਹਾਰ, ਹਾਲ ਸਿਟੀ ਜਗਰਾਉਂ ਦੇ ਰਹਿਣ ਵਾਲਾ ਹੈ, ਦਸ ਤਰੀਕ ਦੀ ਅੱਧੀ ਰਾਤ ਨੂੰ ਚਾਰ ਜਣੇ ਇਹਨਾਂ ਦੇ ਘਰੇ ਘਰ ਦੇ ਅੰਦਰ ਫੋਰਸਫੁਲੀ ਤੇਜ਼ ਤਿਆਰ ਹਥਿਆਰਾਂ ਨਾਲ ਮਤਲਬ ਲੈਸ ਹੋ ਕੇ ਜ਼ਬਰਦਸਤੀ ਦਾਖਲ ਹੋ ਗਏ। ਪਰਿਵਾਰ ਨੂੰ ਉੱਥੇ ਡਰਾ ਧਮਕਾ ਕੇ ਹਥਿਆਰਾਂ ਦੀ ਨੋਕ 'ਤੇ ਉਹਨਾਂ ਦੇ ਕੋਲੇ ਜਿਹੜਾ ਪੰਜਾਹ ਹਜ਼ਾਰ ਰੁਪਇਆ, ਪੈਂਹਠ ਹਜ਼ਾਰ ਰੁਪਇਆ ਟੋਟਲ ਸੀਗਾ ਅਤੇ ਉਹ ਕੈਸ਼ ਪਿਆ ਸੀਗਾ, ਚਾਰ ਮੋਬਾਇਲ ਫੋਨ ਸੀਗੇ ਉਹਨਾਂ ਦੇ ਪਰਿਵਾਰ ਦੇ, ਉਹ ਚਾਰ ਇਹ ਸਾਰੇ ਲੁੱਟ ਖੋਹ ਕਰਕੇ ਜਿਹੜਾ ਉਹ ਭੱਜ ਗਏ ਸੀਗੇ। ਜੋ ਕਿ ਐਸਐਸਪੀ ਸਾਹਿਬ ਦੇ ਯੋਗ ਅਗਵਾਈ 'ਚ ਇਹ 'ਤੇ ਅਸੀਂ ਜਿਹੜਾ sub division Jagraon, S H O city ਤੇ ਏਐਸਸੀ ਬਲਵਿੰਦਰ ਸਿੰਘ ਤੇ ਸਮੁੱਚੀ ਸਾਡੇ ਸਬ ਡਿਵੀਜ਼ਨ ਦੀ ਦਫ਼ਤਰ ਦੀ ਟੀਮ ਹੈ, ਉਹ ਸਾਰੇ ਵਰਕ ਕਰ ਰਹੇ ਸੀਗੇ ਤੇ ਪੂਰੀ ਮਿਹਨਤ ਕੀਤੀ। ਮਿਹਨਤ ਕਰਕੇ ਚੌਵੀ ਘੰਟਿਆਂ 'ਚ ਰਿਜ਼ਲਟ ਆਇਆ ਵੀ ਪਹਿਲਾਂ ਤਾਂ ਜਿਹੜੇ ਚਾਰ ਅਪਰਾਧੀ ਹੈ ਜਿਹੜੇ ਉਹ ਟਰੇਸ ਹੋਏ, ਉਹਨਾਂ ਦੇ ਬਾਈ ਨੇਮ ਸਾਨੂੰ ਜਿਹੜਾ ਪਤਾ ਲੱਗ ਗਿਆ। ਉਹ ਤੋਂ ਬਾਅਦ ਤੁਰੰਤ ਅ, ਪੂਰਾ ਇਹਤਿਆਤ ਵਰਤਦੇ ਹੋਏ, ਪੂਰੀ ਸਖਤ ਮਿਹਨਤ ਕਰਕੇ ਸਾਰੀ ਟੀਮ ਨੇ ਉਹ ਚਾਰੇ ਦੋਸ਼ੀਆਂ ਨੂੰ ਅਸੀਂ ਅਪਰਾਧੀਆਂ ਨੂੰ ਗ੍ਰਿਫਤਾਰ ਵੀ ਗ੍ਰਿਫਤਾਰ ਵੀ ਕਰ ਲਿਆ। ਜੋ ਕਿ
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ ਇਹਨਾਂ ਦੀ?
ਇਹਨਾਂ ਦੀ ਗ੍ਰਿਫਤਾਰੀ ਇਹ ਵੱਖ-ਵੱਖ ਥਾਵਾਂ ਤੋਂ ਇੱਦਾਂ ਹੀ ਭੱਜੇ ਦੌੜੇ ਹੋਏ ਸੀਗੇ, ਜੋ ਪੁਲਿਸ ਦੀ ਪੁਲਿਸ ਨੂੰ ਦੇਖ ਕੇ ਵੀ ਐਕਟਿਵ ਹੈ, ਤੇ ਇਹਨਾਂ ਦੇ ਅਲੱਗ-ਅਲੱਗ ਟਿਕਾਣਿਆਂ ਤੋਂ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਘਰੋਂ ਵੀ ਹੋਇਆ, ਫੀਲਡ 'ਚ ਵੀ ਸੀਗੇ, ਤੇ ਹੁਣ ਚਾਰੇ ਦੋਸ਼ੀ ਇਹ ਗ੍ਰਿਫਤਾਰ ਵੀ ਨੇ ਤੇ ਪੁਲਿਸ ਰਿਮਾਂਡ ਤੇ ਨੇ। ਤੇ ਰਿਮਾਂਡ ਦੌਰਾਨ ਇਹਨਾਂ ਨੇ ਪਿਛਲੇ ਕੁਝ ਦਿਨਾਂ 'ਚ, ਅ, ਹੋਈਆਂ ਹੋਰ ਵੀ ਖੋਹ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਉਹ ਵਾਰਦਾਤਾਂ ਮੰਨੇ ਨੇ, ਜਿਹਦੀ ਕਿ ਪੜਦੇ ਜਿਨ੍ਹਾਂ ਦੀ ਪੜਤਾਲ ਜਾਰੀ।
ਪਹਿਲਾਂ ਵੀ ਇਹਨਾਂ ਤੇ ਪਹਿਲਾਂ ਵੀ ਇਹਨਾਂ ਦੇ ਮੁਕੱਦਮੇ ਦਰਜ ਹੈ?
ਹਾਂਜੀ, ਇਹ ਸਾਰੇ ਅ, ਪੂਰੇ ਕ੍ਰਿਮੀਨਲ ਨੇ। ਇਹਨਾਂ ਤੇ ਕਈ ਤਰ੍ਹਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਨੇ। ਇੱਕ ਦੋਸ਼ੀ ਕਾਕੂ ਆ, ਉਹਤੇ ਤਾਂ ਅੱਠ ਮੁਕੱਦਮੇ ਦਰਜ ਹੈ, ਦੋ ਦੋ ਤਿੰਨ ਤਿੰਨ ਤਾਂ ਸਾਰੇ ਇਹਨਾਂ ਦੇ ਮੁਕੱਦਮੇ ਦਰਜ ਹੈਗੇ ਹੀ ਨੇ।
ਸਰ, ਕਿਹੜੇ ਕਿਹੜੇ ਪਿੰਡ ਦੇ? ਇਹ ਕਿਹੜੀ ਲੋਕੇਸ਼ਨ ਤੇ ਰਹਿਣ ਵਾਲਾ ਜੀ? ਪਿੰਡ ਕਿਹੜੇ ਨੇ?
ਇਹ ਕੌਂਕੇ ਕਲਾਂ ਅ, ਤੇ ਪਿੰਡ ਤੇ ਉਹਦੇ ਆਸ-ਪਾਸ ਦੇ ਰਹਿਣ ਵਾਲੇ ਨੇ, ਨੇੜੇ ਤੇੜੇ ਇੱਥੇ ਦੇ ਹੀ ਨੇ। ਇੱਥੇ ਵਾਰਦਾਤਾਂ ਕਰਦੇ ਸੀਗੇ ਤੇ ਫਿਰ ਇਹ ਲੁਕ ਜਾਂਦੇ ਸੀਗੇ, ਛਿਪ ਜਾਂਦੇ ਸੀਗੇ ਤੇ ਉਹ ਹਾਂਜੀ, ਜਿਹੜੇ ਕੈਸ਼ ਇਹਨਾਂ ਨੇ ਪੈਂਹਠ ਹਜ਼ਾਰ ਕਰਿਆ ਸੀਗਾ, ਉਹਦੀ ਰਿਕਵਰੀ ਹੋ ਗਈ ਹੈ ਜੀ।
ਸਰ, ਇਹਨਾਂ ਕੋਲ ਰਿਕਵਰੀ ਕੀ ਕੀ ਹੋਈ ਹੈ ਜਿਹੜੇ ਪੈਸਿਆਂ ਦੇ ਵਿੱਚ ਹੋਈ ਹੈ?
ਚਾਰੇ ਮੋਬਾਈਲ ਫੋਨ ਵੀ ਰਿਕਵਰ ਹੋ ਗਏ ਨੇ। ਆਹ ਵਾਲੀ ਜਿਹੜੀ ਅ, ਸੀ ਲੁੱਟ ਖੋਹ ਦੀ ਇਹਨਾਂ ਦੀ ਵਾਰਦਾਤ ਹੈ, ਇਹ ਸਾਰੀ ਟਰੇਸ ਹੋ ਕੇ ਸਾਰੀ ਰਿਕਵਰੀ ਵੀ ਇਹ 'ਚ ਹੋ ਚੁੱਕੀ ਹੈ।
ਇਸੇ ਘਰ ਨੂੰ ਸਰ।